ਸਤਿ ਸ਼੍ਰੀ ਅਕਾਲ ਜੀ, ਮੈਂ ਸਰਵ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਸ਼ੱਕਰਕੰਦੀ ਦੀ ਖੇਤੀ ਬਾਰੇ। ਇਹ ਇੱਕ ਸਸਤਾ ਤੇ ਅਹਿਮ ਭੋਜਨ ਹੈ ਜੋ ਕਿ ਖੁਰਾਕੀ ਤੱਤਾਂ ਦੇ ਨਾਲ ਭਰਪੂਰ ਹੁੰਦਾ ਹੈ। ਸ਼ੱਕਰਕੰਦੀ ਲੰਮੇ ਅਤੇ ਗਰਮ ਮੌਸਮ ਦੀ ਫਸਲ ਹੈ। ਇਸ ਨੂੰ ਸੂਰਜ ਦੀ ਰੋਸ਼ਨੀ, ਦਰਮਿਆਨੀ ਬਾਰਿਸ਼ ਅਤੇ ਚਾਰ ਮਹੀਨਿਆਂ ਦੀ ਦਿਨ ਅਤੇ ਰਾਤ ਗਰਮ ਮੌਸਮ ਚਾਹੀਦਾ ਹੈ। ਇਸ ਕਿਸਮ ਦੇ ਵਿੱਚ ਸੋਕੇ ਨੂੰ ਸਹਾਰਨ ਦੀ ਸਮਰੱਥਾ ਹੁੰਦੀ ਹੈ। ਸ਼ੱਕਰਕੰਦੀ ਦੀ ਕਾਸ਼ਤ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਕੀਤੀ ਜਾ ਸਕਦੀ ਹੈ, ਪਰ ਚੰਗੀ ਨਿਕਾਸ ਵਾਲੀ, ਪੋਲੀ, ਭੁਰਭੁਰੀ ਤੇ ਕੱਲਾ ਰਹਿਤ ਮੈਰਾ ਤੇ ਰੇਤਲੀ ਮੈਰਾ ਜ਼ਮੀਨ ਇਸ ਲਈ ਵਧੇਰੇ ਢੁਕਵੀਂ ਹੈ। ਜੇਕਰ ਤੁਸੀਂ ਸ਼ੱਕਰਕੰਦੀ ਦੀ ਖੇਤੀ ਨਹੀਂ ਕਰਦੇ ਤਾਂ ਆਪਣੀ ਘਰੇਲੂ ਬਗੀਚੀ ਦੇ ਵਿੱਚ ਥੋੜ੍ਹੀਆਂ ਕਟਿੰਗਾਂ ਜ਼ਰੂਰ ਲਿਆ ਕੇ ਲਾਓ ਤਾਂ ਕਿ ਆਪਣੇ ਬੱਚੇ ਸਿਆਲ ਦੇ ਵਿੱਚ ਜ਼ਹਿਰ ਮੁਕਤ ਸ਼ੱਕਰਕੰਦੀ ਖਾ ਸਕਣ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਕ ਕਿਸਮ ਦੀ ਸਿਫਾਰਸ਼ ਕੀਤੀ ਜਾਂਦੀ ਹੈ, ਪੰਜਾਬ ਸ਼ੱਕਰਕੰਦੀ ਇੱਕੀ। ਇਸ ਕਿਸਮ ਨੂੰ ਕਿਸਾਨਾਂ ਦੇ ਲਈ ਦੋ ਹਜ਼ਾਰ ਇੱਕ ਦੇ ਵਿੱਚ ਰਿਲੀਜ਼ ਕੀਤਾ ਗਿਆ ਸੀ। ਇਸ ਕਿਸਮ ਦੀਆਂ ਬੇਲਾਂ ਦਾ ਆਕਾਰ ਦਰਮਿਆਨਾ ਲੰਮਾ ਹੁੰਦਾ ਹੈ। ਇਸ ਦੇ ਪੱਤੇ ਗੂੜ੍ਹੇ ਹਰੇ, ਚੌੜੇ, ਕੱਟਵੇਂ ਅਤੇ ਜਾਮਣੀ ਰੰਗ ਦੀ ਭਾਅ ਮਾਰਦੇ ਹਨ। ਤਣਾ ਦਰਮਿਆਨਾ ਲੰਮਾ ਤੇ ਸਖਤ ਹੁੰਦਾ ਹੈ। ਇਹ ਕਿਸਮ ਤਕਰੀਬਨ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਇਸ ਕਿਸਮ ਦੀ ਸ਼ੱਕਰਕੰਦੀ ਗੂੜ੍ਹੇ ਲਾਲ ਛਿਲਕੇ ਅਤੇ ਚਿੱਟੇ ਗੁੱਦੇ ਵਾਲੀ ਹੁੰਦੀ ਹੈ। ਸ਼ੱਕਰਕੰਦੀ ਵੀਹ ਸੈਂਟੀਮੀਟਰ ਲੰਬੀ ਤੇ ਚਾਰ ਸੈਂਟੀਮੀਟਰ ਚੌੜੀ ਹੁੰਦੀ ਹੈ। ਇੱਕ ਸ਼ੱਕਰਕੰਦੀ ਦਾ ਭਾਰ ਤਕਰੀਬਨ ਪਚੱਤਰ ਤੋਂ ਸੌ ਗ੍ਰਾਮ ਹੁੰਦਾ ਹੈ। ਇਸ ਕਿਸਮ ਦੀ ਸ਼ੱਕਰਕੰਦੀ ਦੇ ਵਿੱਚ ਪੈਂਤੀ ਪਰਸੈਂਟ ਸੁੱਕਾ ਮਾਦਾ, ਇਕਿਆਸੀ ਮਿਲੀਗ੍ਰਾਮ ਸਟਾਰਚ ਹੁੰਦਾ ਹੈ। ਇਸ ਕਿਸਮ ਦੀ ਪੈਦਾਵਾਰ ਪਚੱਤਰ ਕੁਇੰਟਲ ਇੱਕ ਏਕੜ ਤੋਂ ਹੋ ਜਾਂਦੀ ਹੈ। ਜ਼ਮੀਨ ਨੂੰ ਆਮ ਫਸਲਾਂ ਵਾਂਗ ਵਾਹ ਵਹਾਈ ਦੀ ਲੋੜ ਹੁੰਦੀ ਹੈ। ਵਾਹਣ ਦੇ ਵਿੱਚ ਘਾਹ ਫੂਸ ਅਤੇ ਡਲਿਆਂ ਤੋਂ ਰਹਿਤ ਹੋਣਾ ਚਾਹੀਦਾ ਹੈ। ਜ਼ਮੀਨ ਨੂੰ ਤਿਆਰ ਕਰਕੇ ਆਖਰੀ ਵਹਾਈ ਵੇਲੇ ਇੱਕ ਗੱਟਾ ਡੀਏਪੀ, ਵੀਹ ਕਿਲੋ ਪੋਟਾਸ ਖਾਦ ਪਾ ਕੇ ਸੁਹਾਗਾ ਫੇਰ ਦੇਵੋ। ਫਿਰ ਬੈੱਡ ਮੇਕਰ ਦੇ ਨਾਲ ਪੰਦਰਾਂ ਇੰਚ ਦੇ ਬੈੱਡ ਬਣਾਓ। ਜੇਕਰ ਸ਼ੱਕਰਕੰਦੀ ਤੁਸੀਂ ਘਰੇਲੂ ਬਗੀਚੀ ਦੇ ਵਿੱਚ ਲਾ ਰਹੇ ਹੋ ਤਾਂ ਬੈੱਡ ਕਸੀ ਨਾਲ ਵੀ ਬਣਾਏ ਜਾ ਸਕਦੇ ਹਨ। ਉਸ ਤੋਂ ਬਾਅਦ ਬੇਲਾਂ ਤੋਂ ਕਟਿੰਗਾਂ ਤਿਆਰ ਕਰੋ। ਇੱਕ ਏਕੜ ਦੇ ਲਈ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਕਟਿੰਗਾਂ ਲਾਓ। ਕਟਿੰਗਾਂ ਤਿਆਰ ਕਰਨ ਦੇ ਲਈ ਅੱਧੀ ਕਨਾਲ ਦੇ ਵਿੱਚ ਪੈਂਤੀ ਤੋਂ ਚਾਲੀ ਕਿਲੋ ਗੰਢੀਆਂ ਉੱਚੀਆਂ ਕਿਆਰੀਆਂ ਦੇ ਬਣਾ ਕੇ ਜਨਵਰੀ ਫਰਵਰੀ ਦੇ ਵਿੱਚ ਲਾਓ। ਸ਼ਕਰਕੰਦੀ ਨੂੰ ਲਾਉਣ ਦੇ ਲਈ ਸਭ ਤੋਂ ਢੁਕਵਾਂ ਸਮਾਂ ਅਪ੍ਰੈਲ ਤੋਂ ਜੁਲਾਈ ਹੈ। ਕਟਿੰਗਾਂ ਤਿਆਰ ਕਰਨ ਤੋਂ ਪਹਿਲਾਂ ਬੈੱਡ ਦੇ ਵਿਚਕਾਰ ਛੋਟੀ ਖਾਲੀ ਬਣਾ ਲਓ, ਤਾਂ ਕਿ ਉੱਥੇ ਕਟਿੰਗਾਂ ਰੱਖ ਕੇ ਉੱਪਰ ਥੋੜ੍ਹੀ ਮਿੱਟੀ ਦੇ ਨਾਲ ਢੱਕ ਦਿਓ। ਸਿਰਿਆਂ ਤੋਂ ਵੇਲ ਨੂੰ ਨੰਗੀ ਰੱਖੋ। ਉਸ ਤੋਂ ਬਾਅਦ ਖੇਤ ਨੂੰ ਪਾਣੀ ਦੇ ਦਿਓ। ਜੇਕਰ ਹੋ ਸਕੇ ਤਾਂ ਚਾਲੀ ਦਿਨਾਂ ਤੋਂ ਬਾਅਦ ਵੱਟਾਂ ਦੇ ਨਾਲ ਥੋੜ੍ਹੀ ਮਿੱਟੀ ਚਾੜ੍ਹ ਦਿਓ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।